ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਭਾਜਪਾ ਨੇ ਹੁਣ ਐਮਸੀ ਚੋਣਾਂ ਦੇ ਵਿੱਚ ਹੋਈ ਧੱਕੇਸ਼ਾਹੀ ਨੂੰ ਲੈ ਕੇ ਰਾਸ਼ਟਰੀ ਮਹਿਲਾ ਕਮਿਸ਼ਨ ਤੱਕ ਪਹੁੰਚ ਕੀਤੀ ਹੈ। ਸਾਫ਼ ਤੌਰ ਤੇ ਜ਼ਿਕਰ ਕੀਤਾ ਗਿਆ ਹੈਗਾ, ਵੀਡੀਓ ਜਾਰੀ ਕੀਤੀ ਗਈ ਹੈਗੀ ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਤੱਕ ਨਜ਼ਰ ਆ ਰਹੇ ਨੇ। ਦੋ ਵਿਧਾਇਕਾਂ ਦਾ ਜ਼ਿਕਰ ਉਚੇਚੇ ਤੌਰ ਤੇ ਹੋ ਰਿਹਾ ਹੈਗਾ, ਕੋਹਲੀ ਸਾਹਿਬ ਦਾ ਤੇ ਦੂਸਰੇ ਪਾਸੇ ਜੇ ਅਸੀਂ ਜ਼ਿਕਰ ਕਰਨਾ ਹੋਵੇ ਚੇਤਨ ਸਿੰਘ ਜੋੜਾ ਮਾਜਰਾ ਦਾ। ਤਾਂ ਦੋ ਵਿਧਾਇਕਾਂ ਦਾ ਨਾਮ ਜ਼ਿਕਰ ਕੀਤਾ ਗਿਆ ਹੈਗਾ ਤੇ ਦੂਸਰੇ ਪਾਸੇ ਤਮਾਮ ਵੀਡੀਓ ਜਿਨ੍ਹਾਂ ਦੇ ਵਿੱਚ ਧੱਕੇਸ਼ਾਹੀ ਹੁੰਦੀ ਦਿਖਾਈ ਦੇ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਵੀਡੀਓ ਜਿਹੜੀ ਹੈ ਭਾਜਪਾ ਨੇ ਖਾਸ ਕਰਕੇ ਬਣਾ ਕੇ ਭੇਜੀ ਹੈ ਮਹਿਲਾ ਕਮਿਸ਼ਨ ਨੂੰ, ਉਹਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਰਿਹਾ ਹੈ Jai Inder Kaur ਨਜ਼ਰ ਆ ਰਹੇ ਨੇ, ਤਾਂ ਉੱਥੇ ਆਮ ਆਦਮੀ ਪਾਰਟੀ ਦੇ ਦੋ ਵਿਧਾਇਕ ਨਜ਼ਰ ਆ ਰਹੇ ਨੇ ਜਿਨ੍ਹਾਂ ਦੇ ਵੱਲੋਂ ਉਚੇਚੇ ਤੌਰ ਤੇ ਇਹ ਕਿਹਾ ਜਾ ਰਿਹਾ, ਇਲਜ਼ਾਮ ਇਹ ਲਗਾਏ ਜਾ ਰਹੇ ਨੇ ਕਿ ਧੱਕੇਸ਼ਾਹੀ ਕੀਤੀ ਗਈ ਹੈ। ਉਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਤੱਕ ਸ਼ਾਮਿਲ ਸੀਗੇ, ਤਾਂ ਹੋਰ ਆਗੂ ਵੀ ਜਿਹੜੇ ਸੀਗੇ ਉਹ ਵੀ ਇਹਨਾਂ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਨੇ। ਤੇ ਖਾਸ ਕਰਕੇ ਕੁਝ ਮਹਿਲਾਵਾਂ ਦੇ ਕੋਲੋਂ ਉਹਨਾਂ ਦੇ ਕੱਪੜੇ ਜਿਹੜੇ ਸੀਗੇ ਉਹਨਾਂ ਦੇ ਵਿੱਚ ਭਾਵੇਂ ਉਹਨਾਂ ਨੇ ਫਾਈਲਾਂ ਜੈਕਟਾਂ ਦੇ ਥੱਲੇ ਲੁਕੋਈਆਂ ਹੋਈਆਂ ਸੀ, ਉਹਨਾਂ ਦੇ ਵਿੱਚੋਂ ਖਿੱਚ ਕੇ ਭੱਜੇ ਹੋਏ ਨਜ਼ਰ ਆ ਰਹੇ ਨੇ। ਤਾਂ ਵੱਡੇ ਇਲਜ਼ਾਮ ਸਿੱਧੇ ਤੌਰ ਤੇ ਭਾਜਪਾ ਨੇ ਲਾਏ ਨੇ। ਸਾਫ਼ ਤੌਰ ਤੇ ਜ਼ਿਕਰ ਕੀਤਾ ਜਾ ਰਿਹਾ ਹੈਗਾ ਕਿ ਜਿਸ ਤਰੀਕੇ ਦੇ ਹਾਲਾਤ ਨੇ, ਇੱਥੋਂ ਸਿੱਧੇ ਤੌਰ ਤੇ ਨਜ਼ਰ ਆ ਰਹੀ ਹੈ ਕਿ ਚੋਣ ਲੁੱਟਣ ਦੀ ਕੋਸ਼ਿਸ਼ ਜਿਹੜੀ ਹੈ ਆਮ ਆਦਮੀ ਪਾਰਟੀ ਕਰ ਰਹੀ ਹੈ। ਹਾਲਾਂਕਿ ਆਮ ਆਦਮੀ ਪਾਰਟੀ ਦੇ ਵੱਖ-ਵੱਖ ਆਗੂ ਇਸ ਚੀਜ਼ ਨੂੰ ਦਰਕਿਨਾਰ ਕਰ ਰਹੇ ਨੇ ਕਿ ਧੱਕੇਸ਼ਾਹੀ ਉਹਨਾਂ ਦੇ ਵੱਲੋਂ ਕੋਈ ਨਹੀਂ ਕੀਤੀ ਗਈ। ਸਥਾਨਕ ਲੋਕਾਂ ਦੇ ਵੱਲੋਂ ਵੀ ਉਚੇਚੇ ਤੌਰ ਤੇ ਇਦਾਂ ਦੀਆਂ ਟਿੱਪਣੀਆਂ ਨਿਕਲ ਕੇ ਸਾਹਮਣੇ ਆ ਰਹੀਆਂ। ਉਚੇਚੇ ਤੌਰ ਤੇ ਇਸ ਮਸਲੇ ਨੂੰ ਲੈ ਕੇ ਜਦੋਂ ਭਾਜਪਾ ਵੱਲੋਂ ਮਹਿਲਾ Punjab ਦੇ ਕਮਿਸ਼ਨ ਜਿਹੜੇ ਹੈਗੇ ਨੇ ਉਹਨਾਂ ਤੱਕ ਪਹੁੰਚ ਕੀਤੀ ਗਈ, ਤਾਂ ਉਹਨਾਂ ਦਾ ਜਿਹੜਾ ਰਵੱਈਆ ਸੀਗਾ ਉਸ ਨੂੰ ਲੈ ਕੇ ਵੀ ਭਾਜਪਾ ਵੱਡੇ ਸਵਾਲ ਖੜੇ ਕਰ ਰਹੀ ਹੈ। ਤਾਂ ਇਸ ਤੋਂ ਬਾਅਦ ਕਹਿੰਦੇ ਕਿ ਅਸੀਂ ਕੋਸ਼ਿਸ਼ ਕੀਤੀ ਹੈ ਕਿ ਰਾਸ਼ਟਰੀ ਮਹਿਲਾ ਕਮਿਸ਼ਨ ਜਿਹੜੇ ਹੈਗੇ ਨੇ ਉਹਨਾਂ ਤੱਕ ਪਹੁੰਚ ਕੀਤੀ ਜਾਵੇ। ਇਸ ਬਾਬਤ ਉਚੇਚੇ ਤੌਰ ਤੇ Jai Inder Kaur ਵੱਲੋਂ ਲਿਖਤੀ ਰੂਪ ਦੇ ਵਿੱਚ ਜਿਹੜੀ ਹੈ ਕੰਪਲੇਂਟ ਕੀਤੀ ਗਈ ਹੈ। ਤਸਵੀਰਾਂ ਵੱਖ-ਵੱਖ ਜਿਹੜੀਆਂ ਨੇ ਉਹਨਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਕਿਸ ਤਰੀਕੇ ਨਾਲ ਧੱਕੇਸ਼ਾਹੀ ਹੋ ਰਹੀ ਹੈ, ਕਿਸ ਤਰੀਕੇ ਨਾਲ ਜਿਹੜੀਆਂ ਫਾਈਲਾਂ ਖੋਹ ਕੇ ਕੁਝ ਮੁਲਜ਼ਮ ਜਿਹੜੇ ਨੇ ਉਹ ਭੱਜ ਰਹੇ ਨੇ। ਤਾਂ ਇਸ ਕਰਕੇ ਇਸੇ ਕਰਕੇ ਪੂਰਾ ਮਸਲਾ ਜਿਹੜਾ ਹੈਗਾ ਕਾਫੀ ਭਖਿਆ ਹੋਇਆ ਹੈਗਾ। ਬਹੁਤ ਸਾਰੀਆਂ ਵੱਖ-ਵੱਖ ਵੀਡੀਓ ਹੋਰ ਵੀ ਸਾਹਮਣੇ ਆਈਆਂ ਜਿਨ੍ਹਾਂ ਦੇ ਵਿੱਚ ਹੋਰ ਧੱਕੇਸ਼ਾਹੀ ਹੋਈ ਹੈ, ਪਰ ਉਚੇਚੇ ਤੌਰ ਤੇ ਜਿਹੜੀ ਮਹਿਲਾਵਾਂ ਦੇ ਨਾਲ ਬਦਸਲੂਕੀ ਜਾਂ ਧੱਕੇਸ਼ਾਹੀ ਹੋਈ ਹੈ, ਇਸ ਨੂੰ ਲੈ ਕੇ ਉਹ ਕਿਹਾ ਜਾ ਰਿਹਾ ਹੈਗਾ ਕਿ ਆਖਰਕਾਰ Punjab ਮਹਿਲਾ ਕਮਿਸ਼ਨ ਵੱਲੋਂ ਕੋਈ ਸੁਓਮੋ ਨੋਟਿਸ ਤੱਕ ਕਿਉਂ ਨਹੀਂ ਲਿਆ ਗਿਆ। ਤਾਂ ਸਿਆਸੀਕਰਨ ਹੋਣ ਦੀਆਂ ਗੱਲਾਂ ਆਖੀਆਂ ਜਾ ਰਹੀਆਂ। ਤਮਾਮ ਮਸਲੇ ਤੇ ਗੱਲਬਾਤ ਲਈ ਸਾਡੇ ਨਾਲ ਭਾਜਪਾ ਦੇ ਅਹਿਮ ਆਗੂ ਪ੍ਰਿਤਪਾਲ ਸਿੰਘ ਬੱਲੀਵਾਲ ਜੁੜੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਬੱਲੀਵਾਲ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਪੂਰਾ ਮਸਲਾ, ਜਿਸ ਤਰੀਕੇ ਨਾਲ ਤੁਹਾਨੂੰ ਹੁਣ ਉਚੇਚੇ ਤੌਰ ਤੇ Punjab ਦੇ ਮਹਿਲਾ ਕਮਿਸ਼ਨ ਨੂੰ ਛੱਡ ਕੇ ਰਾਸ਼ਟਰੀ ਮਹਿਲਾ ਕਮਿਸ਼ਨ ਤੱਕ ਜਾਣਾ ਪਿਆ ਹੈਗਾ?
ਦੇਖੋ ਭੋਗਲ ਸਾਹਿਬ, ਗੱਲ ਇਹ ਹੈ ਕਿ ਜਿਸ ਹਿਸਾਬ ਨਾਲ ਲੁੱਟੀ ਤੇ ਕੁੱਟੀ ਗਈ ਹੈ ਇਲੈਕਸ਼ਨ, ਇਹ ਮੀਡੀਆ ਦੀਆਂ ਕੈਮਰਿਆਂ ਦੇ ਨਾਲ ਪੂਰੇ Punjab ਨੇ ਦੇਖੀ ਹੈ ਤੁਸੀਂ ਵੀ ਵਿਖਾਈ ਹੋਣੀ ਆ ਕਿ ਜਿਸ ਹਿਸਾਬ ਦਾ ਤਸ਼ੱਦਦ ਉੱਥੇ ਲੇਡੀਜ਼ ਨਾਲ ਖਾਸ ਕਰਕੇ ਕੀਤਾ ਗਿਆ ਵਾ, ਉਹਨਾਂ ਦੇ ਕੱਪੜਿਆਂ ਤੋਂ ਖਿੱਚ ਧੂਹ ਕਰਕੇ ਕੱਪੜੇ ਪਾੜ ਕੇ ਫਾਈਲਾਂ ਖੋਹ ਕੇ ਭੱਜੇ ਨੇ ਲੋਕ ਇੱਕ ਲੇਡੀ ਦਾ ਪੈਰ ਟੁੱਟਿਆ ਹੋਇਆ ਸੀ, ਉਹਦੀ ਖਿੱਚ ਧੂਹ ਕਰਦੇ ਹੋਇਆਂ ਦੀ ਵੀਡੀਓ ਅਸੀਂ ਉਹ ਕੀਤੀ ਹੈ ਜਨਤਕ, ਜੇ ਚੇਤਨ ਜੋੜਾ ਮਾਜਰਾ ਸ਼ਰੇਆਮ ਦਿਖ ਰਿਹਾ ਉੱਥੇ ਉਹ ਬੀਬਾ Jai Inder Kaur ਨੂੰ ਇੱਥੋਂ ਤੱਕ ਕਰਦੇ ਬਕਵਾਸ ਮਾਰਦੀ ਫਿਰਦੀ ਹੈ।
ਜੀ, ਜੀ, ਜੀ। ਹੂੰ
ਇਹ ਸ਼ਬਦ ਵੀ ਬਕਾਇਦਾ ਆਏ ਨੇ।
ਜੀ।
ਅਸੀਂ ਧਾਮੀ ਸਾਹਿਬ ਨੂੰ ਤਾਂ ਵੂਮਨ ਕਮਿਸ਼ਨ ਨੇ ਬੁਲਾ ਲਿਆ, ਅਸੀਂ ਤਾਂ ਚਾਰ ਦਿਨ ਦੇ ਉਹਨਾਂ ਨੂੰ ਦੇਈ ਜਾਂਦੇ ਹਾਂ ਵੀਡੀਓਜ਼, ਅਸੀਂ ਰਿਕੁਐਸਟ ਵੀ ਕੀਤੀ, ਆਨਲਾਈਨ ਵੀ ਪਾਇਆ, ਪਰ ਉਹਦਾ ਜਵਾਬ ਹੀ ਨਹੀਂ ਦਿੰਦੇ।
ਜੀ। ਹੂੰ।
ਕਹਿੰਦੇ ਮੈਂ ਤਾਂ ਪੋਲੀਟੀਕਲ ਇਸ਼ੂਜ਼ ਤੇ ਨਹੀਂ ਬੋਲਦੀ ਹੈਗੀ।
ਜੀ।
ਹੁਣ ਮਜਬੂਰਨ ਹੋ ਕੇ ਸਾਨੂੰ ਨੈਸ਼ਨਲ ਕਮਿਸ਼ਨ ਕੋਲ ਜਾਣਾ ਪਿਆ ਕਿ ਜਿਸ ਹਿਸਾਬ ਨਾਲ ਉਹ ਵੋਟਾਂ ਦੇ ਵਿੱਚ ਸਾਡੀਆਂ ਜਿਹੜੀਆਂ ਭੈਣਾਂ ਨੇ Punjab ਦੀਆਂ, ਉਹਨਾਂ ਨੂੰ ਆਪ ਦੇ ਗੁੰਡਿਆਂ ਨੇ ਕਿਵੇਂ ਕੁੱਟਿਆ, ਕਿਵੇਂ ਲੁੱਟਿਆ, ਉਹਨਾਂ ਦੇ ਕੱਪੜੇ ਤੱਕ ਪਾੜੇ, ਉਹਨਾਂ ਨੂੰ ਜਲੀਲ ਕੀਤਾ, ਉਹਨਾਂ ਨੂੰ ਗਾਲਾਂ ਕੱਢੀਆਂ।
ਹੂੰ। ਹੂੰ। ਜੀ। ਜੀ।
ਹੁਣ ਜਾਵਾਂਗੇ ਤਾਂ ਸਹੀ ਫਿਰ ਆਪਦੀਆਂ ਭੈਣਾਂ ਦੀ ਲੜਾਈ ਦੇ ਲਈ। ਉਸ ਕਰਕੇ ਅਸੀਂ ਨੈਸ਼ਨਲ ਕਮਿਸ਼ਨ ਫਾਰ ਵੂਮਨਸ ਕੋਲ ਗਏ ਹਾਂ ਕਿ ਆਹ ਜਿਹੜੇ ਦੋ ਐਮ ਐਲ ਏ ਜਿਹੜੇ ਚੰਦ ਨੇ, ਇਹਨਾਂ ਨੂੰ ਬੁਲਾਓ ਜੀ, ਕਿਉਂਕਿ ਇੱਥੋਂ ਵਾਲੀ ਤਾਂ ਜਿਹੜੇ ਮਹਿਲਾ ਕਮਿਸ਼ਨ ਵਾਲੇ ਨੇ ਉਹ ਫਿਰ ਸਰਕਾਰੀ ਨੇ, ਉਹਨਾਂ ਨੇ ਤਾਂ ਬੁਲਾਉਣੇ ਨਹੀਂ ਹੈਗੇ।
ਹੂੰ। ਜੀ। ਹੂੰ। ਜੀ।
ਉਹ ਵਿਰੋਧੀ ਧਿਰ ਨੂੰ ਤਾਂ ਬੁਲਾ ਸਕਦੇ ਨੇ, ਪਰ ਜਿਹੜੀ ਸੱਤਾ ਧਿਰ ਹੈ, ਜਿਨ੍ਹਾਂ ਦੇ ਉਹ ਜਿਹੜੇ ਸਾਰੇ ਟਵੀਟ ਨੇ ਉਹ ਵੀ ਰੀਟਵੀਟ ਕਰਦੇ ਨੇ, ਉਹਨਾਂ ਨੂੰ ਬੁਲਾਉਣ ਦੀ ਹਿੰਮਤ ਹੈ ਨਹੀਂ ਬੀਬੀ ਜੀ ਦੇ ਵਿੱਚ।
ਹੂੰ। ਜੀ। ਹੂੰ।
ਫਿਰ ਅਸੀਂ ਸਾਨੂੰ ਮਜਬੂਰਨ ਹੋ ਕੇ Punjab ਨੂੰ ਛੱਡ ਕੇ ਨੈਸ਼ਨਲ ਕਮਿਸ਼ਨ ਕੋਲ ਜਾਣਾ ਪਿਆ। ਔਰ 'ਚ ਅਸੀਂ ਲਿਖਿਆ ਕਿ ਅਸੀਂ ਬਾਰ-ਬਾਰ ਅਪੀਲਾਂ ਵੀ ਕੀਤੀਆਂ ਕਿ Punjab ਵੂਮਨ ਕਮਿਸ਼ਨ ਇਹਨਾਂ ਲੋਕਾਂ ਨੂੰ ਬੁਲਾਏ, ਇਹਨਾਂ ਦੀ ਖਿੱਚ ਧੂਹ ਕਰੇ, ਇਹਨਾਂ ਤੋਂ ਜਵਾਬਦੇਹੀ ਮੰਗੇ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ।
ਹੂੰ।
ਜੇ ਉਹ ਇਹ ਹਰਕਤਾਂ ਕਰਨਗੇ ਤਾਂ ਆਪਾਂ ਕਿਹਦੇ ਤੋਂ ਉਮੀਦ ਰੱਖ ਸਕਦੇ ਹਾਂ ਜੀ?
ਵੈਸੇ ਬੱਲੀਵਾਲ ਸਾਹਿਬ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ Punjab ਦੀ ਮਹਿਲਾ ਕਮਿਸ਼ਨ ਜਿਹੜੇ ਨੇ ਉਹਨਾਂ ਤੱਕ ਪਹੁੰਚ ਨਹੀਂ ਕੀਤੀ ਕਿਉਂਕਿ ਉਹ ਸਰਕਾਰੀ ਨੇ, ਤੁਸੀਂ ਆਪਣੇ ਤੌਰ ਤੇ ਕੰਪਲੇਂਟ ਕਰਵਾਉਣ ਦੀ ਕੋਸ਼ਿਸ਼ ਕੀਤੀ ਸੀ, ਉਹਨਾਂ ਤੱਕ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਕਿ ਨਹੀਂ ਕੀਤੀ ਵੈਸੇ?
ਕਿਹੜਾ ਫਿਰ ਇੱਕ ਤੁਸੀਂ ਤੁਸੀਂ ਆਪਦੇ ਫੋਨ 'ਚ ਹੀ ਦੇਖ ਲਓ ਕਿ ਅਸੀਂ ਤਿੰਨ ਵਾਰ ਉਹਨਾਂ ਤੱਕ ਇਹ ਗੱਲ ਪਹੁੰਚਾਈ ਹੈ, ਚਾਹੇ ਉਹ ਟਵੀਟਸ ਦੇ ਜ਼ਰੀਏ ਹੋਏ, ਚਾਹੇ ਉਹ ਲਿਖਤ ਦੇ ਜ਼ਰੀਏ ਹੋਏ।
ਜੀ। ਹੂੰ। ਹੂੰ।
ਉਹਨਾਂ ਤੋਂ ਅੱਜ ਸਵਾਲ ਵੀ ਪੁੱਛਿਆ ਗਿਆ, ਉਹ ਉਹਨਾਂ ਦਾ ਉਹਨਾਂ ਦੀ ਸਟੇਟਮੈਂਟ ਹੈ ਕਿ ਮੈਂ ਪੋਲੀਟੀਕਲ ਇਸ਼ੂਜ਼ ਤੇ ਨਹੀਂ ਬੋਲਦੀ।
ਜੀ ਜੀ ਜੀ।
ਕੀ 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 ਇੱਕ ਜਿਹੜੀਆਂ ਲੇਡੀਜ਼ ਜਿਹੜੀਆਂ ਕੈਂਡੀਡੇਟ ਬਣ ਕੇ ਗਈਆਂ ਨੇ, ਆਪਦੀ ਨੋਮੀਨੇਸ਼ਨ ਕਰਨ ਗਈਆਂ, ਲੋਕਤੰਤਰ ਦੇ ਪਰਬ ਦੇ ਵਿੱਚ ਹਿੱਸਾ ਲੈਣ ਗਈਆਂ ਨੇ, ਉਹ ਪੋਲੀਟੀਕਲ ਹੀ ਹੋ ਗਿਆ ਇਸ਼ੂ। ਫਿਰ ਤਾਂ ਬੀਬੀ ਜਗੀਰ ਕੌਰ ਵੀ ਪੋਲੀਟੀਕਲ ਹੀ ਹੈ ਨਾ।
ਵੈਸੇ ਬੱਲੀਵਾਲ ਸਾਹਿਬ, ਮੈਂ ਇਸ ਗੱਲ ਤੋਂ ਹੈਰਾਨ ਆ ਕਿ ਅਸੀਂ ਬਿਯੋਂਡ ਦਾ ਪਾਰਟੀ ਜਾ ਕੇ ਜੇ ਗੱਲ ਕਰਨੀ ਹੋਵੇ, ਜਿਹੜੀਆਂ ਤਸਵੀਰਾਂ ਭਾਜਪਾ ਜਿਨ੍ਹਾਂ ਨੂੰ ਆਧਾਰ ਬਣਾ ਕੇ ਪੇਸ਼ ਕਰ ਰਹੀ ਹੈ ਉਹ ਤਾਂ ਬੇਹੱਦ ਚਿੰਤਾਜਨਕ ਨੇ। ਲੋਕ ਨਜ਼ਰ ਆ ਰਹੇ ਨੇ ਜਿਨ੍ਹਾਂ ਨੇ ਖਾਸ ਕਰਕੇ ਕੱਪੜਿਆਂ ਦੇ ਵਿੱਚੋਂ ਇੱਕ ਮਹਿਲਾ ਨੇ ਆਪਣੀ ਜੈਕਟ ਦੇ ਅੰਦਰ ਲੁਕੋਈ ਹੋਈ ਸੀ ਆਪਣੀ ਫਾਈਲ, ਤਾਂ ਉਹ ਥੱਲੇ ਉਹਦੀ ਕੱਢ ਕੇ ਭੱਜਿਆ, ਜਾਂ ਹੋਰ ਜਿਸ ਤਰੀਕੇ ਨਾਲ ਤਸਵੀਰਾਂ ਸਾਹਮਣੇ ਆਈਆਂ, ਤਾਂ ਇਹ ਲੱਗਦਾ ਕਿ ਡੈਮੋਕ੍ਰੇਸੀ ਦਾ ਇਹ ਕਿਹੜਾ ਰੂਪ ਹੈਗਾ ਤੁਹਾਡੇ ਹਿਸਾਬ ਨਾਲ? ਕਿਉਂਕਿ ਤੁਸੀਂ ਵੀ ਲੰਮਾ ਸਮਾਂ ਹੋ ਗਿਆ ਸਿਆਸਤ ਦੇ ਨਾਲ ਵਾਹ ਵਾਸਤਾ ਰੱਖਦੇ ਹੋ, ਇੱਦਾਂ ਦੀਆਂ ਘਟਨਾਵਾਂ ਪਹਿਲਾਂ ਵਾਪਰੀਆਂ ਕਦੇ?
ਤੁਸੀਂ ਮੈਂ ਤਾਂ ਉਹੀ ਕਹਿ ਰਿਹਾ ਜੀ ਕਿ ਜਿਸ ਹਿਸਾਬ ਨਾਲ ਲੁੱਟੀ ਕੁੱਟੀ ਗਈ ਆ, ਉਹ ਚੀਜ਼ਾਂ ਸਾਡੀ Punjab ਦੀ ਮਹਿਲਾ ਕਮਿਸ਼ਨ ਨੂੰ ਦਿਖਦੀਆਂ ਨਹੀਂ।
ਜੀ।
ਉਹਨਾਂ ਦੇ ਚਸ਼ਮਾ ਹੀ ਸਰਕਾਰੀ ਪਾਇਆ ਹੋਇਆ ਵਾ, Punjab ਸਰਕਾਰ ਦਾ ਚਸ਼ਮਾ ਪਾਇਆ ਹੋਇਆ, ਉਹ Punjab ਸਰਕਾਰ ਦੇ ਕੀ ਕਹਿੰਦੇ ਆ ਦੋਨੋਂ ਐਮ ਐਲ ਏ ਨੇ, ਉਹ ਤਾਂ ਦਿਖਦੇ ਨਹੀਂ ਉਹਨਾਂ ਨੂੰ।
ਹੂੰ।
ਉਸੇ ਕਰਕੇ ਸਾਨੂੰ ਨੈਸ਼ਨਲ ਕੋਲ ਜਾਣਾ ਪਿਆ। ਅਸੀਂ ਬਕਾਇਦਾ ਉਹਦੇ 'ਚ ਮੈਂਸ਼ਨ ਕੀਤਾ ਹੈ ਕਿ ਚਾਰ ਦਿਨ ਪੰਜ ਦਿਨ ਹੋ ਗਏ ਉਹਨਾਂ ਕੋਲ, ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ।
ਜੀ।
ਇੱਕ ਫੋਨੋਂ ਦੀ ਤਾਂ ਜੂੰ ਸਰਕ ਜਾਂਦੀ, ਸੂ ਮੋਟੋ ਹੋ ਗਿਆ।
ਹੂੰ। ਜੀ।
ਜਿਹੜੀ ਜਿਹਦੇ ਫੋਨੋਂ ਦੀ ਆਪਾਂ ਆਧਾਰ ਵੀ ਨਹੀਂ ਮੰਨਦੇ, ਜਿਹੜੀਆਂ ਕੈਮਰੇ ਦੀ ਅੱਖਾਂ ਨੇ ਪੂਰੇ Punjab ਦੇ ਮੀਡੀਆ ਨੇ ਦਿਖਾਈਆਂ, ਨੈਸ਼ਨਲ ਮੀਡੀਆ ਨੇ ਦਿਖਾਈਆਂ ਕਿ ਬੀਬੀਆਂ ਕੁੱਟੀਆਂ ਗਈਆਂ, ਬੀਬੀਆਂ ਦੇ ਖੋਹ ਕੇ ਫਾਈਲਾਂ ਭੱਜ ਗਏ, ਬੀਬੀਆਂ ਦੇ ਕੱਪੜਿਆਂ 'ਚੋਂ ਫਾਈਲਾਂ ਖੋਹ ਕੇ ਭੱਜ ਗਏ, ਬੀਬੀਆਂ ਨੂੰ ਸਿੱਟਿਆ।
ਜੀ।
ਚੇਤਨ ਜੌੜਾ ਮਾਜਰਾ ਹੱਥ ਚਲਾਕੀ ਕਰਦਾ ਪਿਆ ਇੱਕ ਬੀਬੀ ਨਾਲ, ਉਹਨੂੰ ਸਰੇਆਮ ਬੋਲਦਾ ਪਿਆ ਬਕਵਾਸ ਮਾਰਨੀ ਹੈ, ਤੇ ਫਿਰ ਉੱਥੇ ਉਹਨਾਂ ਦੇ ਪ੍ਰਤੀ ਕੋਈ ਆਪਾਂ ਉੱਠਾਂਗੇ ਹੀ ਨਹੀਂ, ਜਾਗਾਂਗੇ ਹੀ ਨਹੀਂ।
ਹੂੰ
ਇਹ ਤਾਂ ਪਹਿਲੀ ਵਾਰੀ ਧੱਕਾ ਹੋ ਰਿਹਾ ਨਾ, ਬੰਦੇ ਤਾਂ ਬੰਦਾ ਲੜਦੇ ਆ ਜੀ, ਬੰਦੇ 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 ਤੇ ਬੰਦੇ ਲੜਦੇ ਨੇ ਜੀ।
Punjab ਦੇ ਮੁੱਖ ਮੰਤਰੀ ਅਕਸਰ ਜ਼ਿਕਰ ਕਰਦੇ Punjab ਦੇ ਮੁੱਖ ਮੰਤਰੀ ਅਕਸਰ ਜ਼ਿਕਰ ਕਰਦੇ ਨਜ਼ਰ ਆਉਂਦੇ ਸੀਗੇ ਕਿ ਭਾਜਪਾ ਹੋ ਗਈ, ਕਾਂਗਰਸ ਹੋ ਗਈ ਜਾਂ ਅਕਾਲੀ ਦਲ ਹੋ ਗਏ, ਅਕਸਰ ਚੋਣਾਂ ਲੁੱਟਦੇ ਨੇ, ਅਕਸਰ ਇਲਜ਼ਾਮ ਤੁਹਾਡੇ ਵਾਲੇ ਪਾਸੇ ਹੁੰਦੇ ਸੀ ਜਾਂ ਅਕਾਲੀ ਦਲ ਵਾਲੇ ਪਾਸੇ ਹੁੰਦੇ ਸੀ ਜਾਂ ਕਾਂਗਰਸ ਵਾਲੇ ਪਾਸੇ, ਪਰ ਹੁਣ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੁਝ ਬਦਲ ਨਜ਼ਰ ਆਉਣਾ ਚਾਹੀਦਾ ਸੀ ਉਸ ਹਿਸਾਬ ਨਾਲ।
ਮੈਂ ਕਿਹਾ ਬਦਲਾਅ ਆ ਗਿਆ ਜੀ, ਪਹਿਲਾਂ ਤਾਂ ਬੰਦਿਆਂ ਤੇ ਬੰਦਿਆਂ ਦੀਆਂ ਲੜਾਈਆਂ ਹੁੰਦੀਆਂ ਸੀ, ਹੁਣ ਤਾਂ ਇਹਨਾਂ ਦੇ ਬੰਦੇ ਜਨਾਨੀਆਂ ਨਾਲ ਲੜਨ ਲੱਗ ਗਏ।
ਹੂੰ
ਇਹ ਬਦਲਾਅ ਆ ਗਿਆ, ਬੰਦਿਆਂ ਨਾਲ ਲੇਡੀਜ਼ ਕੁਟਾਈ ਜਾਂਦੇ ਨੇ, ਬੀਬੀਆਂ ਦੇ ਧੱਕੇਸ਼ਾਹੀ ਕਾਈ ਕਾਈ ਹੋਈ ਹੈ।
ਜੀ। ਪਰ ਦਿੱਲੀ ਦੇ ਵਿੱਚ ਤਾਂ ਉਹ ਮਹਿਲਾਵਾਂ ਨੂੰ, ਦਿੱਲੀ ਦੇ ਵਿੱਚ ਤਾਂ ਉਹ ਕਹਿੰਦੇ ਅਨਾਉਂਸ ਕਰਤਾ ਕਿ ਹਜ਼ਾਰ ਹਜ਼ਾਰ ਰੁਪਈਆ ਦੇਣਾ, ਤੁਸੀਂ ਸਾਡੀ ਸਰਕਾਰ ਬਣਾਓ, ਪੱਚੀ ਸੌ ਰੁਪਈਆ ਦੇਵਾਂਗੇ ਮਹਿਲਾਵਾਂ ਦੇ ਲਈ, ਅਸੀਂ ਹਰ ਕਦਮ ਚੁੱਕ ਰਹੇ ਹਾਂ, ਆਮ ਆਦਮੀ ਪਾਰਟੀ ਦਾ ਕਹਿੰਦੀ।
ਹਾਂ ਦੇਣਗੇ, ਲਾਰੇ ਹੈਗੇ ਨੇ ਬਾਈ ਜੀ। ਇੱਥੇ ਵੀ ਹਜ਼ਾਰ ਮਿਲਦਾ ਪਿਆ ਸੀ, ਹਜ਼ਾਰ ਦਾ ਗਿਆਰਾਂ ਸੌ ਹੋ ਗਿਆ, ਗਿਆਰਾਂ ਸੌ ਦਾ ਇੱਕੀ ਸੌ ਹੋ ਗਿਆ।
ਹੂੰ
ਜਦੋਂ ਦੇਣਾ ਹੀ ਨਹੀਂ ਤਾਂ ਚਾਹੇ ਮੇਰੇ ਵੱਲੋਂ ਇੱਕੀ ਹਜ਼ਾਰ ਹੋ, ਜਿਵੇਂ ਕਾਂਗਰਸ ਨੇ ਨਹੀਂ ਗੱਪ ਮਾਰੀ ਸੀ ਕਿ ਅਸੀਂ ਅੱਸੀ ਅੱਸੀ ਹਜ਼ਾਰ ਲੱਖ ਲੱਖ ਰੁਪਈਆ ਸਾਲ ਦਾ ਦੇਵਾਂਗੇ, ਉਵੇਂ ਸ਼ੇਖ ਚਲੀ ਦੇ ਸੁਪਨੇ ਦਿਖਾਈ ਜਾਂਦੇ ਆ।
ਹੂੰ
ਇੱਕੀ ਸੌ ਦੇ ਰੁਪਈਆ ਦੇਣਾ ਕਿ ਨਹੀਂ ਦੇਣਾ, ਇੱਥੇ ਤਾਂ ਕੁੱਟ ਦਿੰਦੇ ਪਏ ਨੇ, ਕੱਪੜੇ ਪਾੜਦੇ ਪਏ ਨੇ, ਅਜੀਤ ਤਰ੍ਹਾਂ ਜਲੀਲ ਕਰਦੇ ਪਏ ਨੇ।
ਬੱਲੀਵਾਲ ਸਾਹਿਬ, ਅਗਲਾ ਐਕਸ਼ਨ ਅਗਲਾ ਐਕਸ਼ਨ ਕੀ ਹੈਗਾ ਹੁਣ?
ਉੱਥੇ ਉਹਦਾ ਉਹਦਾ ਕੀ ਹੋਊਗਾ?
ਜੇ ਮਹਿਲਾ ਕਮਿਸ਼ਨ ਤੱਕ ਤੁਸੀਂ ਨੈਸ਼ਨਲ ਮਹਿਲਾ ਕਮਿਸ਼ਨ ਤੱਕ ਪਹੁੰਚ ਕੀਤੀ ਹੈ, ਅਗਲਾ ਐਕਸ਼ਨ ਕੀ ਹੈਗਾ ਤੁਹਾਡਾ ਵੈਸੇ?
ਹੁਣ ਤਾਂ ਨੈਸ਼ਨਲ ਮਹਿਲਾ ਕਮਿਸ਼ਨ ਤੋਂ ਅਸੀਂ ਮੰਗ ਕੀਤੀ ਹੈਗੀ ਹੈ, ਉਹਨਾਂ ਨਾਲ ਗੱਲ ਵੀ ਹੋਈ ਹੈ ਟੈਲੀਫੋਨ 'ਤੇ ਬੀਬਾ ਜੀ ਦੀ ਤੇ ਸਾਡੇ ਅਧਿਕਾਰੀਆਂ ਦੀ ਹੋਰ, ਤੇ ਉਹਨਾਂ ਨੂੰ ਕਿਹਾ ਕਿ ਇਹਨਾਂ ਜਿਹੜੇ ਐਮ ਐਲ ਏ ਨੇ ਇਹਨਾਂ ਨੂੰ ਨੋਟਿਸ ਜਾਰੀ ਕਰਕੇ ਇਹਨਾਂ ਨੂੰ ਬੁਲਾਓ, ਇਹਨਾਂ ਨੂੰ ਨੰਗਾ ਕਰੋ, ਇਹਨਾਂ ਦੇ ਸਜ਼ਾ ਲਾਓ, ਜੋ ਕਾਨੂੰਨੀ ਕਾਰਵਾਈ।
ਹੂੰ ਹੂੰ
ਜਿਹੜਾ ਡੀ ਸੀ ਜਿਹੜੀ ਲੇਡੀ ਹੈਗੀ ਆ ਪਟਿਆਲੇ ਦੀ, ਉਹਨੂੰ ਨਹੀਂ ਦੇਖਿਆ ਕਿ ਐਸਾ ਤਸ਼ੱਦਦ ਸਾਡੀ ਮਹਿਲਾਵਾਂ 'ਤੇ ਹੋਇਆ, ਉਹਨੂੰ ਬੁਲਾਓ, ਉਹਨੂੰ ਦੱਸੋ, ਆਹ ਦਿਖਾਓ ਤਸਵੀਰਾਂ ਦਿਖਾਓ ਕਿ ਤੁਸੀਂ ਕੀ ਕਾਰਵਾਈ ਕੀਤੀ।
ਜੀ ਹੂੰ ਜੀ
ਐਸ ਐਸ ਪੀ ਨੂੰ ਬੁਲਾਓ, ਡੀ I ਜੀ ਨੂੰ ਬੁਲਾਓ, ਆਹ ਦਿਖਾਓ ਜੀ ਕਿਆ ਤੁਹਾਡਾ ਡੀ ਡੀ ਐਸ ਪੀ ਕੋਲ ਖੜ੍ਹਾ ਹੈ ਤੇ ਉਹਦੇ ਸਾਹਮਣੇ ਫਾਈਲ ਖੋਹ ਕੇ ਭੱਜਦੇ ਆ। ਵੀਡੀਓ 'ਚ ਸਾਫ਼ ਹੈ ਜਿਹੜੀ ਅਸੀਂ ਵੀਡੀਓ ਜਾਰੀ ਕੀਤੀ ਹੈ ਕਿ ਡੀ ਐਸ ਪੀ ਕੋਲ ਖਲੋਤਾ ਹੋਵੇ ਤੇ ਬੀਬੀ ਦੇ ਕਾਗਜ਼ ਭਰ ਕੇ ਲੈ ਜਾਓ, ਮੂੰਹ ਦੂਜੇ ਪਾਸੇ ਕਰ ਲੈਂਦਾ।
ਜੀ ਹੂੰ
ਕਿਹਾ ਯਾਰ ਆਪਾਂ ਕਿਹੜੇ ਲੋਕਤੰਤਰ ਤੇ ਕਿਹੜੀਆਂ ਗੱਲਾਂ ਕਰਦੇ ਆ। ਵੈਸੇ ਹੀ ਅਸੀਂ ਤਾਂ ਕਿਹਾ ਸੀ ਉਸ ਦਿਨ ਕਿ ਐਸੀ ਜਿੱਤਣੀ ਸੀਗੀ, ਸਾਨੂੰ ਚਿੱਠੀ ਉਹ ਲਿਖ ਦਿੰਦੇ ਕਿ ਅਸੀਂ ਇਲੈਕਸ਼ਨ ਲੜਨ ਲੱਗੇ ਹਾਂ, ਤੁਸੀਂ ਆਪਦੇ ਕੈਂਡੀਡੇਟ ਨਾ ਦਿਓ, ਸਾਨੂੰ ਐਂ ਜਿਤਾ ਦਿਓ।
ਹੂੰ ਹੂੰ
ਅਸੀਂ ਉਸ 'ਤੇ ਵਿਚਾਰ ਕਰ ਲੈਂਦੇ ਕਿ ਭਾਈ ਅਸੀਂ ਇਹਨਾਂ ਆਪਦੇ ਬੰਦਿਆਂ ਨੂੰ ਕੁੱਟ ਜ਼ਰੂਰ ਪਵਾਉਣੀ ਹੈ, ਆਪਦੀ ਲੇਡੀਜ਼ ਨੂੰ ਜ਼ਰੂਰ ਜਲੀਲ ਕਰਾਉਣਾ ਇਹਨਾਂ ਲੋਕਾਂ ਤੋਂ, ਇਹਨਾਂ ਗੁੰਡਿਆਂ ਤੋਂ।
ਜੀ ਜੀ
ਉਹਨਾਂ ਗੁੰਡਾਗਰਦੀ ਦੇ ਨਾਚ ਨੂੰ ਅਸੀਂ ਐਕਸਪੋਜ਼ ਕੀਤਾ ਵਾ, let it be done by them.
ਜੀ
ਤੇ ਇੱਥੇ ਅੱਜ ਮਹਿਲਾ ਕਮਿਸ਼ਨ Punjab ਵੀ ਐਕਸਪੋਜ਼ ਹੋ ਚੁੱਕੀ ਹੈ ਕਿ ਉਹ ਕਿੰਨਾ ਦੀ ਹੈ ਤੇ ਕਿਹੜੀ ਕਿਹੜੀ ਲੇਡੀਜ਼ ਉਹਨੂੰ ਦੀਦੀਆਂ ਨੇ ਤੇ ਕਿਹੜੀਆਂ ਨਹੀਂ ਦੀਦੀਆਂ।
ਜੀ
ਜਿਨ੍ਹਾਂ ਨਾਲ ਅੱਤਿਆਚਾਰ ਹੁੰਦਾ ਉਹਨੂੰ ਦੀਦੀਆਂ ਨਹੀਂ, ਜਿਨ੍ਹਾਂ ਨਾਲ ਕੁਝ ਹੋਇਆ ਵੀ ਨਹੀਂ ਹੁੰਦਾ ਉਹਦੇ ਲਈ ਸੋ ਮੋਟੋ ਵੀ ਹੋ ਜਾਂਦਾ।
ਹੂੰ
ਸੋ ਇਹ ਬਾਇਸ ਜਿਹੜੀ ਚੱਲਦੀ ਪਈ ਆ ਸਿਆਸਤ, ਉਹ ਬਹੁਤ ਮਾੜੀ ਆ Punjab ਦੇ ਲਈ।
ਬਹੁਤ ਸ਼ੁਕਰੀਆ ਬੱਲੀਵਾਲ ਸਾਹਿਬ ਤਮਾਮ ਜਾਣਕਾਰੀ ਲਈ, ਬਹੁਤ ਧੰਨਵਾਦ।
ਧੰਨਵਾਦ ਜੀ।